ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਜੋ ਮੁੰਡਾ ਸੁੱਤਾ ਪਿਆ ਹੈ, ਇਹ ਕਿਡਨੈਪ ਕੀਤਾ ਹੋਇਆ ਹੈ ਤੇ ਸਾਹਮਣੇ ਜੋ ਖੜੇ ਨੇ ਇਹ ਜੈਪੁਰ ਪੁਲਿਸ ਵਾਲੇ ਨੇ, ਜੋ ਕਿ ਇਸ ਮੁੰਡੇ ਨੂੰ ਬਦਮਾਸ਼ਾਂ ਦੇ ਕੋਲੋਂ ਬਚਾ ਲੈਂਦੇ ਨੇ। ਬਿਲਕੁਲ ਫਿਲਮੀ ਸਟਾਈਲ ਦੀ ਤਰ੍ਹਾਂ ਜੋ ਪੁਲਿਸ ਹੈ ਇਸ ਮੁੰਡੇ ਨੂੰ ਗੁੰਡਿਆਂ ਦੇ ਕੋਲੋਂ ਬਚਾ ਲੈਂਦੀ ਹੈ। ਸੋ ਦੱਸ ਦਈਏ ਕਿ ਇਹ ਮੁੰਡਾ ਹੈ ਜੋ ਆਪਣੇ ਜਨਮ ਦਿਨ ਵਾਲੇ ਦਿਨ ਆਪਣੇ ਦੋਸਤ ਦੇ ਨਾਲ ਘੁੰਮਣ ਗਿਆ ਸੀ, ਜਿੱਥੇ ਕਿ ਛੇ ਸੱਤ ਮੁੰਡਿਆਂ ਨੇ ਉਸ ਨੂੰ ਫੜ ਲਿਆ ਤੇ ਜਦੋਂ ਗੁੰਡਿਆਂ ਨੂੰ ਪਤਾ ਚੱਲਿਆ ਕਿ ਇਹ ਮੁੰਡਾ ਕਿਸੇ ਵਧੀਆ ਖਾਨਦਾਨ ਤੋਂ ਲੱਗਦਾ ਹੈ, ਤਾਂ ਉਹਨਾਂ ਨੇ ਇਸ ਮੁੰਡੇ ਨੂੰ ਕਿਡਨੈਪ ਕਰ ਲਿਆ ਅਤੇ ਇਸ ਨੂੰ ਬਲੀ ਦਾ ਬੱਕਰਾ ਬਣਾ ਲਿਆ ਅਤੇ ਇਸ ਦੇ ਮਾਪਿਆਂ ਨੂੰ ਫੋਨ ਕਰਕੇ ਕਹਿੰਦੇ ਕਿ ਪੈਸਿਆਂ ਦਾ ਇੰਤਜ਼ਾਮ ਕਰੋ, ਨਹੀਂ ਤਾਂ ਤੁਹਾਡਾ ਮੁੰਡਾ ਮਾਰ ਦਿਆਂਗੇ। ਸੋ ਦੱਸ ਦਈਏ ਕਿ ਜਿਵੇਂ ਮਾਪਿਆਂ ਨੂੰ ਪਤਾ ਚੱਲਿਆ ਤਾਂ ਉਹ ਬਹੁਤ ਜ਼ਿਆਦਾ ਘਬਰਾ ਗਏ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਵੀ ਸੂਚਿਤ ਕੀਤਾ ਤੇ ਪੁਲਿਸ ਨੇ ਵੀ ਉਹਨਾਂ ਨੂੰ ਇਹੀ ਕਿਹਾ ਕਿ ਜੋ ਜੋ ਗੁੰਡੇ ਕਹਿ ਰਹੇ ਨੇ ਉਹ ਸੁਣਦੇ ਰਹੋ, ਸਾਨੂੰ ਦੱਸਦੇ ਰਹੋ, ਅਸੀਂ ਆਪਣੇ ਹਿਸਾਬ ਨਾਲ ਬੱਚੇ ਨੂੰ ਬਚਾ ਲਵਾਂਗੇ। ਸੋ ਦੱਸ ਦਈਏ ਕਿ ਫਿਰ ਜਦੋਂ ਬੱਚੇ ਦੇ ਮਾਪਿਆਂ ਨੇ, ਮੁੰਡੇ ਦੇ ਮਾਪਿਆਂ ਨੇ ਕਿਹਾ ਕਿ ਕਿੰਨੇ ਪੈਸੇ ਚਾਹੀਦੇ ਨੇ, ਤਾਂ ਅੱਗੋਂ ਬਦਮਾਸ਼ ਕਹਿੰਦੇ ਨੇ ਕਿ ਵੀਹ ਲੱਖ ਦਾ ਇੰਤਜ਼ਾਮ ਰੱਖੋ, ਇਸ ਥਾਂ ਤੇ ਆ ਕੇ ਚੱਕ ਲਵਾਂਗੇ। ਇਸ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਤੁਸੀਂ ਘਬਰਾਓ ਨਾ, ਸਭ ਕੁਝ ਸਾਡਾ ਪਲਾਨ ਕੀਤਾ ਹੋਇਆ ਹੈ ਅਤੇ ਅਸੀਂ ਮੁੰਡੇ ਨੂੰ ਬਚਾ ਲਵਾਂਗੇ। ਸੋ ਜਿਵੇਂ ਹੀ ਨੋਟ ਚੱਕਣ ਦੇ ਲਈ ਇੱਕ ਬਦਮਾਸ਼ ਆਉਂਦਾ ਹੈ ਤਾਂ ਪੁਲਿਸ ਉਸ ਨੂੰ ਧਰ ਦਬੋਚਦੇ ਨੇ। ਸੋ ਦੱਸ ਦਈਏ ਕਿ ਉਸ ਤੋਂ ਬਾਅਦ ਉਹ ਉਸ ਮੁੰਡੇ ਕੋਲ ਜਾਂਦੇ ਨੇ ਜਿਸ ਨੂੰ ਕਿਡਨੈਪ ਕੀਤਾ ਹੁੰਦਾ ਹੈ, ਉਸ ਦੇ ਕੋਲ ਜਾਂਦੇ ਨੇ। ਉਹ ਸੁੱਤਾ ਹੁੰਦਾ ਸੀ, ਜਿਵੇਂ ਹੀ ਉੱਠਦਾ ਡਰ ਜਾਂਦਾ ਹੈ, ਪਰ ਪੁਲਿਸ ਕਹਿੰਦੀ ਹੈ ਡਰਨਾ ਪੁੱਤਰਾ, ਤੈਨੂੰ ਅਸੀਂ ਬਚਾਉਣ ਆਏ ਹਾਂ, ਅਸੀਂ ਜੈਪੁਰ ਦੀ ਪੁਲਿਸ ਹਾਂ ਅਤੇ ਤੈਨੂੰ ਸਹੀ ਸਲਾਮਤ ਤੇਰੇ ਮਾਪਿਆਂ ਦੇ ਕੋਲ ਛੱਡ ਦਵਾਂਗੇ। ਸੋ ਦੇਖਿਆ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਪੂਰਾ ਫਿਲਮੀ ਸਟਾਈਲ ਦੇ ਵਿੱਚ ਪਹਿਲਾਂ ਤਾਂ ਉਸ ਮੁੰਡੇ ਨੂੰ ਕਿਡਨੈਪ ਕੀਤਾ ਜਾਂਦਾ ਹੈ ਤੇ ਬਾਅਦ ਚ ਪੁਲਿਸ ਆਪਣੇ ਐਕਸ਼ਨ ਮੋਡ 'ਚ ਆ ਕੇ ਉਸ ਮੁੰਡੇ ਨੂੰ ਬਚਾ ਲੈਂਦੀ।
अनुज, खड़ा बेटा।
अनुज खड़ा हो जा।
पुलिस पुलिस मस्त रह।
जयपुर पुलिस। हाय हेलो।
हाँ, पुलिस की तो आ जा। Police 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 मस्त रह।
Jaipur police, Jaipur police.
हाँ हाँ, दे।
अरे आ जाओ ना, आपके लिए आए हम।
वो खोल।
तेरा कार्ड है।